ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਭਰ ਨਾਲ ਜੁੜੀਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ ਹੈ। ਸੋ ਇਸ ਸੰਗੀਨ ਮਾਹੌਲ ਦੇ ਵਿੱਚ ਜਦੋਂ ਦੇਸ਼ ਦੇ ਵਿੱਚ ਪੂਰਾ ਤਣਾਅ ਹੈ, ਉਸ ਸਮੇਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੇ ਕੋਸ਼ਿਸ਼ ਕਰੀਦੀ ਹੈ ਕਿ ਅਹਿਮ ਜਾਣਕਾਰੀਆਂ ਤੱਥਾਂ ਸਮੇਤ ਤੁਹਾਡੇ ਤੱਕ ਪਹੁੰਚਦਾ ਕਰੀਏ। ਇਹ ਤੱਥ ਲੈ ਕੇ ਜਿਹੜੇ ਤੁਹਾਡੇ ਸਾਹਮਣੇ ਰੂਬਰੂ ਹੁੰਦੇ ਨੇ ਉਹਨਾਂ ਨੂੰ ਨਾਲ ਲੈਂਦੇ ਹਾਂ। ਪੂਨੀਆ ਜੀ ਦਾ ਕਰਦੇ ਹਾਂ ਸਵਾਗਤ। ਪੂਨੀਆ ਜੀ, ਸਵਾਗਤ ਹੈ ਬਹੁਤ ਬਹੁਤ।
ਜੀ, ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਜਿੱਦਾਂ ਜਿਵੇਂ ਮੈਂ ਗੱਲ ਕੀਤੀ ਹੈ ਕਿ ਟੈਂਸ ਮਾਹੌਲ ਹੈ ਹਰੇਕ ਪਾਸੇ, ਹਰੇਕ ਵਿਅਕਤੀ ਇਸ ਗੱਲ ਦੀ ਚਿੰਤਾ ਦੇ ਵਿੱਚ ਹੈ ਕਿ ਅੱਗੇ ਕੀ ਹੋਊਗਾ। ਪਰ ਅੱਜ ਦੀ ਜੋ ਮੌਜੂਦਾ ਹਾਲਾਤ ਹੈ, ਜਿੱਥੋਂ ਆਪਾਂ ਕੱਲ ਪ੍ਰੋਗਰਾਮ ਖਤਮ ਕੀਤਾ ਸੀ ਉਸ ਤੋਂ ਅੱਗੇ ਹੁਣ ਤੱਕ ਕੀ ਕੁਝ ਹੋਇਆ, ਉਸ ਸਾਰੀ ਘਟਨਾਕ੍ਰਮ ਤੇ ਪਾਇਓ ਚਾਨਣਾ।
ਹਾਂਜੀ, ਕਿਤੇ ਨਾ ਕਿਤੇ ਜਿਹੜਾ ਸਾਰਾ ਕੱਲ੍ਹ ਆਪਾਂ ਬੁਲੇਟਿਨ ਖਤਮ ਕੀਤਾ ਸੀ, ਉਸ ਤੋਂ ਬਾਅਦ ਕਈ ਕਿਸਮ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ। ਉੱਥੋਂ ਉਸ ਤੋਂ ਅੱਗੇ ਹੀ ਆਪਾਂ ਸ਼ੁਰੂ ਕਰਾਂਗੇ। ਬੇਸਿਕਲੀ ਕੱਲ੍ਹ ਆਪਾਂ ਜਿਵੇਂ ਆਪਣੇ ਬੁਲੇਟਿਨ ਦੇ ਆਖਰੀ ਹਿੱਸੇ 'ਚ ਜ਼ਿਕਰ ਕੀਤਾ ਸੀਗਾ ਕਿ ਪੂੰਛ ਦੇ ਵਿੱਚ ਜਿਹੜੀ ਸ਼ੈਲਿੰਗ ਹੋਈ ਪਾਕਿਸਤਾਨ ਵੱਲੋਂ, ਉਹਦੇ 'ਚ ਸੋਲਾਂ ਲੋਕ ਮਾਰੇ ਗਏ ਸੀਗੇ ਇੰਡੀਅਨ। ਅਤੇ ਇਸ ਤੋਂ ਅੱਗੇ ਜੇ ਅੱਜ ਆਪਾਂ ਕੱਲ੍ਹ ਰਾਤ ਦੀ ਜੇ ਗੱਲ ਕਰੀਏ ਤਾਂ ਇਹ ਸੀਗਾ ਕਿ ਜੇ ਜਿਹੜੇ ਇੰਡੀਅਨ ਡਰੋਨ ਸੀਗੇ ਉਹ ਪਾਕਿਸਤਾਨ ਵੱਲ ਵਧੇ ਨੇ, ਅਤੇ ਜਿਹੜੇ ਹਾਲਾਂਕਿ ਜਿਹੜਾ ਇੰਡੀਆ ਦਾ ਗੋਦੀ ਮੀਡੀਆ ਸੀ ਉਹਨਾਂ ਨੇ ਤਾਂ ਖਾਸਾ ਕੁਛ ਚਲਾ ਰੱਖਿਆ ਸੀਗਾ, ਲੇਕਿਨ ਜਿਹੜੇ ਆਪਾਂ ਕਹਿ ਲਈਏ ਕਿ ਜਿਹੜੇ ਪੰਜ ਟਿਕਾਣੇ ਸੀਗੇ ਉੱਥੋਂ ਤੱਕ ਇਹਨਾਂ ਦੇ ਜਿਹੜੇ ਇੰਡੀਅਨ ਜਿਹੜੇ ਡਰੋਨ ਹੈਗੇ ਆ ਉਹ ਪਹੁੰਚੇ ਨੇ। ਅਤੇ ਉਹਨਾਂ ਨੇ ਆਪਾਂ ਦੱਸ ਦੱਸ ਦਈਏ ਕਿ ਇਹ ਮੰਨਿਆ ਜਾ ਰਿਹਾ ਹੈਗਾ ਕਿ ਤਕਰੀਬਨ ਪਾਕਿਸਤਾਨ ਨੇ ਵੀ ਤਿੰਨ ਸੌ ਚਾਰ ਸੌ ਡਰੋਨਾਂ ਦਾ ਇਸਤੇਮਾਲ ਕੀਤਾ ਗਾ ਅਤੇ ਇੰਡੀਆ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਤਕਰੀਬਨ ਦੋ ਸੌ ਡਰੋਨਾਂ ਦਾ ਇਸਤੇਮਾਲ ਕੀਤਾ ਗਿਆ ਹੈਗਾ। ਜਿਹੜੇ ਪਾਕਿਸਤਾਨ ਵੱਲੋਂ ਡਰੋਨ ਇਸਤੇਮਾਲ ਕੀਤੇ ਗਏ ਹੈਗੇ ਆ ਉਹ ਤੁਰਕੀਏ ਡਰੋਨ ਨੇ, ਤੁਰਕੀ ਜਿਹੜੇ ਟਰਕਿਸ਼ ਡਰੋਨ ਹੈਗੇ ਆ ਬੇਸਿਕਲੀ ਉਹ, ਅਤੇ ਜਿਹੜੇ ਇੰਡੀਆ ਵੱਲੋਂ ਇਸਤੇਮਾਲ ਕੀਤੇ ਗਏ ਸੀਗੇ ਉਹ ਇਜ਼ਰਾਈਲ ਤੋਂ ਮੰਗਾਏ ਹੋਏ ਡਰੋਨ ਸੀਗੇ। ਅਤੇ ਦੋਵੇਂ ਮੁਲਕ ਮੁਲਕ ਇਹੀ ਦਾਅਵਾ ਕਰ ਰਹੇ ਨੇ ਕਿ ਜਿਹੜੇ ਇਹ ਡਰੋਨ ਆਪਸ 'ਚ ਡਰੇ ਡਰੋਨ ਭੇਜੇ ਗਏ ਸੀਗੇ, ਇਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਕਹਿ ਲਈਏ ਕਿ ਕੰਮ ਸੀਗਾ ਕਿ ਇਹ ਜਿਹੜਾ ਏਅਰ ਡਿਫੈਂਸ ਸਿਸਟਮ ਹੈ, ਜਿਵੇਂ ਜਿਹੜਾ ਇੰਡੀਆ ਨੇ ਜਿਹੜੇ ਡਰੋਨ ਭੇਜੇ ਸੀਗੇ ਅਤੇ ਉਹ ਉਹ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਵੀ ਗਏ, ਕੁਛ ਹੋਰ ਵੀ ਕਈ ਥਾਵਾਂ 'ਤੇ ਗਏ। ਉੱਥੇ ਪਾਕਿਸਤਾਨ ਵਾਲਿਆਂ ਦਾ ਕਹਿਣਾ ਹੈਗਾ ਕਿ ਇਹ ਜਿਹੜੇ ਡਰੋਨ ਇਜ਼ਰਾਈਲ ਵਾਲੀ ਇਜ਼ਰਾਈਲੀ ਡਰੋਨ ਆਏ ਸੀਗੇ ਇੰਡੀਆ ਵੱਲੋਂ, ਇਹਨਾਂ ਦਾ ਕੰਮ ਸੀਗਾ ਕਿ ਪਾਕਿਸਤਾਨੀ ਏਅਰ ਡਿਫੈਂਸ ਸਿਸਟਮ ਨੂੰ ਰੀਡ ਕਰਨਾ।
ਪਰ ਅਸੀਂ ਉਹਨਾਂ ਨੂੰ ਸਿੱਟ ਲਿਆ, ਇਹ ਇਹ ਕਿਹਾ ਜਾ ਰਿਹਾ ਗਾ। ਤੇ ਇੱਧਰ ਇੰਡੀਆ ਨੇ ਵੀ ਇਹੀ ਕਿਹਾ। ਅੱਜ ਇੰਡੀਆ ਦੀ ਜਿਹੜੀ ਅਫੀਸ਼ੀਅਲ ਪ੍ਰੈਸ ਕਾਨਫਰੰਸ ਸੀ, ਉਹਦੇ 'ਚ ਕਰਨਲ ਸੋਫੀਆ ਕੁਰੈਸ਼ੀ ਨੇ ਇਹ ਕਿਹਾ ਕਿ ਜਿਹੜੇ ਟਰਕੀਏ ਜਿਹੜੇ ਡਰੋਨ ਆਏ ਸੀਗੇ, ਉਹ ਤਕਰੀਬਨ ਤਿੰਨ ਸੌ ਚਾਰ ਸੌ ਡਰੋਨ ਸੀਗੇ ਉਹ, ਤੇ ਇਹਨੇ ਐਲ ਓ ਸੀ ਯਾਨੀ ਅਤੇ ਜਿਹੜੀ ਇੰਟਰਨੈਸ਼ਨਲ ਜਿਹੜਾ ਬਾਰਡਰ ਹੈ, ਉਹਦੇ ਕਿਤੇ ਤਕਰੀਬਨ ਛੱਤੀ ਟਿਕਾਣਿਆਂ 'ਤੇ ਇਹਨਾਂ ਨੇ ਘੁਸਪੈਠ ਦਾ ਪ੍ਰਯਾਸ ਕੀਤਾ ਸੀਗਾ ਤੇ ਇਹਨਾਂ ਸਾਰੇ ਡਰੋਨਸ ਨੂੰ ਮਾਰ ਗਿਰਾਇਆ ਗਿਆ ਹੈਗਾ। ਕਰਨਲ ਸੋਫੀਆ ਕਹਿ ਰਹੀ ਸੀਗੀ ਕਿ ਇਹਨਾਂ ਡਰੋਨਾਂ ਦਾ ਕੰਮ ਸੀਗਾ ਕਿ ਕਿਤੇ ਨਾ ਕਿਤੇ ਜਿਹੜੇ ਇੰਡੀਅਨ ਏਅਰ ਡਿਫੈਂਸ ਸਿਸਟਮ ਹੈ, ਉਹਨੂੰ ਰੀਡ ਕਰਨਾ ਕਿ ਉਹ ਕਿਵੇਂ ਇੰਡੀਅਨ ਡਿਫੈਂਸ ਸਿਸਟਮ ਉਹ ਕਿਵੇਂ ਕੰਮ ਕਰ ਰਿਹਾ ਹੈਗਾ ਏਅਰ ਡਿਫੈਂਸ ਸਿਸਟਮ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਸਾਰਿਆਂ ਨੂੰ ਸਿੱਟ ਲਿਆ ਗਿਆ। ਇੱਕ ਜਿਹੜਾ ਕਹਿ ਲਈਏ ਕਿ ਬਠਿੰਡੇ ਕੋਲ ਯੂ ਏ ਵੀ ਦਾ ਜ਼ਿਕਰ ਅੱਜ ਕੀਤਾ ਹੈ ਪ੍ਰੈਸ ਕਾਨਫਰੰਸ 'ਚ ਜਨਰਲ ਜਿਹੜੇ ਆਪਾਂ ਕਰਨਲ ਸੋਫੀਆ ਕੁਰੈਸ਼ੀ ਸੀ ਨੇ ਕਿਹਾ, ਦੱਸਿਆ ਹੈਗਾ ਕਿ ਜਿਹੜੇ ਪਾਕਿਸਤਾਨ ਵੱਲੋਂ ਯੂ ਏ ਵੀ ਨਾਂ ਦਾ ਯੂ ਏ ਵੀ ਪੀ ਭੇਜਿਆ ਗਿਆ ਸੀ, ਜਿਹਨਾਂ ਜਿਸ ਨੂੰ ਬਠਿੰਡਾ ਆਰਮੀ ਸਟੇਸ਼ਨ ਟਾਰਗੇਟ ਕਰਨ ਵਾਸਤੇ ਭੇਜਿਆ ਗਿਆ ਸੀਗਾ, ਲੇਕਿਨ ਉਹਨੂੰ ਰਾਹ 'ਚ ਹੀ ਸਿੱਟ ਲਿਆ ਗਿਆ ਤੇ ਉਹ ਅੱਜ ਬਠਿੰਡੇ ਦੇ ਵਿੱਚ ਪਿੰਡ ਵਾਲਿਆਂ ਨੇ ਉਹਦੀ ਫੋਟੋ ਵੀਡੀਓਜ਼ ਵੀ ਪਾਈਆਂ ਨੇ। ਉਹ ਉਹੀ ਯੂ ਏ ਵੀ ਸੀਗਾ ਜਿਹਨੂੰ ਪਾਕਿਸਤਾਨ ਵੱਲੋਂ ਭੇਜਿਆ ਗਿਆ ਸੀਗਾ। ਇਹ ਮੋਟਾ ਮੋਟਾ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਇੰਡੀਆ ਵੱਲੋਂ, ਉਹਦੇ 'ਚ ਆਇਆਗਾ। ਤੇ ਇਹ ਵੀ ਪਾਕਿਸਤਾਨ ਨੇ ਇਹ ਵੀ ਦੱਸਿਆ ਕਿ ਜਿਹੜਾ ਪਾਕਿਸਤਾਨ ਦਾ ਪਾਕਿਸਤਾਨ ਨੇ ਕਈ ਥਾਵਾਂ 'ਤੇ ਜਿਹੜਾ ਇੰਡੀਆ ਦਾ ਏਅਰ ਡਿਫੈਂਸ ਏਰੀਆ ਹੈਗਾ, ਉਹਦਾ ਉਲੰਘਣ ਕੀਤਾ ਹੈਗਾ। ਇੰਡੀਆ ਦੇ ਏਅਰ ਸਪੇਸ 'ਚ ਬਹੁਤ ਸਾਰੀਆਂ ਜਿਹੜੀ ਉਹਨਾਂ ਨੇ ਕਿਹਾ ਕਿ ਉਹ ਦੂਜੀ ਆਪਣੀ ਨਾਗਰਿਕ ਫਲਾਈਟਾਂ ਵੀ ਦੇਖਣ ਨੂੰ ਮਿਲੀਆਂ ਤੇ ਹੋਰ ਵੀ ਇੱਕ ਦੋ ਚੀਜ਼ਾਂ ਇਹਨਾਂ ਉਹਨਾਂ ਨੇ ਐਕਟੀਵਿਟੀ ਕੀਤੀ ਹੈਗੀ ਆ। ਇਹ ਗੱਲ ਅੱਜ ਅੱਜ ਦੀ ਪ੍ਰੈਸ ਕਾਨਫਰੰਸ 'ਚ ਕੀਤੀ ਗਈ ਹੈਗੀ ਆ। ਇਹ ਮੋਟਾ ਮੋਟਾ ਇੱਕ ਹੋਰ ਜਿਵੇਂ ਵਿਕਰਮ ਮਿਸਰੀ ਜਿਹੜੇ ਇੰਡੀਆ ਦੇ ਫੋਰਨ ਸੈਕਟਰੀ ਨੇ, ਉਹਨਾਂ ਨੇ ਵੀ ਕੁਛ ਚੀਜ਼ਾਂ ਕਹੀਆਂ। ਉਹਨਾਂ ਨੇ ਕਿਹਾ ਕਿ ਜਿਹੜੇ ਪਾਕਿਸਤਾਨ ਦੇ ਡਰੋਨ ਸੀਗੇ, ਉਹਨਾਂ ਨੇ ਜਿਹੜੇ ਇੰਡੀਅਨ ਸਿਟੀਜ਼ ਸੀਗੇ, ਉਹਨਾਂ ਦਾ ਜਿਹੜਾ ਸਿਵੀਲੀਅਨ ਇਨਫਰਾਸਟਰਕਚਰ ਅਤੇ ਕੁਛ ਮਿਲਟਰੀ ਟਿਕਾਣਿਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਤੇ ਇਸੇ ਕਰਕੇ ਜਿਹੜਾ ਇੰਡੀਅਨ ਮਿਲਟਰੀ ਸੀ, ਉਹਨੇ ਉਹਨਾਂ ਦਾ ਆਨਸਰ ਕੀਤਾ ਹੈਗਾ ਤੇ ਉਹਨਾਂ ਨੂੰ ਢਾਤਾ ਹੈਗਾ। ਇਹ ਗੱਲ ਕਹੀ ਜਾ ਰਹੀ ਹੈ। ਪਾਕਿਸਤਾਨ ਲਗਾਤਾਰ ਇਹ ਵੀ ਦਾਅਵਾ ਕਰ ਰਿਹਾ ਹੈਗਾ ਕਿ ਉਹਨੂੰ ਉਸ ਨੇ ਕਿਸੇ ਵੀ ਧਾਰਮਿਕ ਸੰਸਥਾ ਜਾਂ ਇਮਾਰਤ ਤੇ ਟਾਰਗੇਟ ਨਹੀਂ ਕੀਤਾ ਹੈਗਾ। ਕੱਲ੍ਹ ਜਿਹੜਾ ਇੰਡੀਆ ਦਾ ਗੋਦੀ ਮੀਡੀਆ ਸੀਗਾ, ਉਹਨੇ ਤਾਂ ਮਤਲਬ ਅੱਤ ਕਰਾ ਰੱਖੀ ਸੀਗੀ ਜੀ। ਉਹਨੇ ਬਹੁਤ ਜ਼ਿਆਦਾ ਫੇਕ ਨਿਊਜ਼ ਚਲਾਈਆਂ। ਜਿਹੜੀ ਇੱਕ ਫੇਕ ਨਿਊਜ਼ ਸੀ, ਉਹਨਾਂ ਨੇ ਇਹ ਚਲਾਈ ਕਿ ਕਰਾਚੀ ਇਹ ਜਿਹੜਾ ਸੀ ਪੋਰਟ ਹੈ, ਉਹਦੇ 'ਤੇ ਕਬਜ਼ਾ ਕਰ ਲਿਆ ਗਿਆ ਹੈਗਾ, ਉੱਥੇ ਆਈ ਐਨ ਐਸ ਵਿਕਰਾਂਤ ਪਹੁੰਚ ਗਿਆ ਹੈਗਾ। ਇਸ ਕਿਸਮ ਦੀ ਖਬਰਾਂ ਚੱਲੀਆਂ। ਬਾਅਦ 'ਚ ਜਦੋਂ ਉਹਦੀ ਫੈਕਟ ਚੈੱਕ ਹੋਇਆ ਤਾਂ ਦਸ ਪਾਇਆ ਗਿਆ ਕਿ ਉੱਥੇ ਨਾ ਤਾਂ I N S Vikrant ਪਹੁੰਚਿਆ ਸੀਗਾ, ਨਾ ਕਰਾਚੀ ਤੇ ਕੋਈ ਕਿਸੇ ਕਿਸਮ ਦਾ ਕਬਜ਼ਾ ਕੀਤਾ ਗਿਆ ਸੀਗਾ। ਜਿਹੜੇ ਗੋਦੀ ਮੀਡੀਆ ਦੇ ਚੈਨਲ ਸੀਗੇ, ਉਹਨਾਂ ਨੇ ਰਾਤ ਨੌ ਵਜੇ ਤੋਂ ਹੀ ਲੈ ਕੇ ਇਹ ਕਹਿਣਾ ਸ਼ੁਰੂ ਕਰਤਾ ਸੀਗਾ ਕਿ ਇੰਡੀਅਨ ਜਿਹੜੀ ਆਰਮੀ ਹੈ ਉਹ ਪਾਕਿਸਤਾਨੀ ਸਰਹੱਦਾਂ ਦੇ ਅੰਦਰ ਵੜ ਗਈ ਹੈਗੀ ਆ। ਕਈਆਂ ਨੇ ਕਿਹਾ ਕਿ ਲਾਹੌਰ 'ਤੇ ਕਬਜ਼ਾ ਕਰ ਲਿਆ, ਕਈ ਕਹਿ ਰਹੇ ਸੀਗੇ ਕਿ ਸਵੇਰ ਦੀ ਚਾਹ ਲਾਹੌਰ 'ਚ ਪੀਵਾਂਗੇ। ਇਸ ਕਿਸਮ ਦੀ ਖਬਰਾਂ ਲਗਾਤਾਰ ਚਲਾਈਆਂ ਗਈਆਂ ਗੋਦੀ ਮੀਡੀਆ ਵੱਲੋਂ, ਪਰ ਇਸ ਕਿਸਮ ਦੀ ਕੋਈ ਵੀ ਗਤੀਵਿਧੀ ਤੋਂ ਅੱਜ ਮਤਲਬ ਇਸ ਬਾਰੇ ਕੋਈ ਜਾਣਕਾਰੀ ਓਫੀਸ਼ੀਅਲੀ ਨਹੀਂ ਦਿੱਤੀ ਗਈ ਹੈਗੀ ਆ, ਨਾ ਹੀ ਇਸ ਕਿਸਮ ਦੀ ਮਤਲਬ ਜਿਹੜੇ ਆਪਾਂ ਕਹਿ ਲਈਏ ਕਿ ਵਧੀਆ ਰਿਪੋਰਟਰ ਹੈਗੇ ਆ, ਡਿਫੈਂਸ ਰਿਪੋਰਟਰ, ਉਹਨਾਂ ਨੇ ਵੀ ਇਸ ਕਿਸਮ ਦੀ ਚੀਜ਼ਾਂ ਕੋਈ ਵੀ ਨਹੀਂ ਕਹੀਆਂ ਹੈਗੀਆਂ। ਇਹ ਇੱਕ ਕਰਤਾਰਪੁਰ ਕੋਰੀਡੋਰ ਦੇ ਸਟੇਟਸ 'ਤੇ ਵੀ ਅੱਜ ਪ੍ਰੈਸ ਕਾਨਫਰੰਸ ਜਿਹੜੀ ਇੰਡੀਆ ਵੱਲੋਂ ਕੀਤੀ ਗਈ ਸੀ, ਉਹਦੇ 'ਚ ਸਵਾਲ ਪੁੱਛਿਆ ਗਿਆ ਸੀਗਾ। ਉਹਦੇ 'ਚ ਇਹ ਪੁੱਛਿਆ ਗਿਆ ਸੀਗਾ ਕਿ ਕਰਤਾਰਪੁਰ ਕੋਰੀਡੋਰ ਦਾ ਕੀ ਸਟੇਟਸ ਹੈ। ਵਿਕਰਮ ਮਿਸਰੀ ਨੇ ਜਵਾਬ ਦਿੰਦਿਆਂ ਕਿਹਾ ਕਿ ਐਲ ਓ ਸੀ ਦੇ ਹਾਲਾਤ ਪਤਾ ਹੀ ਹਨ, ਅਸੀਂ ਇਸੇ ਕਰਕੇ ਸਿਕਿਉਰਿਟੀ ਕਰਕੇ ਕਰਤਾਰਪੁਰ ਸਾਹਿਬ ਕੋਰੀਡੋਰ ਅਗਲੇ ਆਦੇਸ਼ ਤੱਕ ਬੰਦ ਕਰ ਦਿੱਤਾ ਹੈ। ਇਹ ਚੀਜ਼ਾਂ ਉਹਨਾਂ ਨੇ ਕਹੀਆਂ ਨੇ। ਇਸ ਤੋਂ ਇਲਾਵਾ ਜਿਹੜੀ ਫੋਰਨ ਸੈਕਟਰੀ ਤੋਂ ਇਹ ਵੀ ਪੁੱਛਿਆ ਗਿਆ ਕਿ ਯੂ ਐਸ ਸੈਕਟਰੀ ਨੇ ਜਿਹੜੇ ਫੋਰਨ ਮਿਨਿਸਟਰ ਨੇ ਆਪਣੇ ਐਸ ਜੈਸ਼ੰਕਰ, ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਉਹਨਾਂ ਨਾਲ ਕਿਸ ਕਿਸਮ ਦੀ ਗੱਲਬਾਤ ਹੋਈ ਹੈ, ਉਹ ਉਹਦੇ 'ਤੇ ਕੋਈ ਠੋਸ ਕਿਸਮ ਦਾ ਜਵਾਬ ਤਾਂ ਆਇਆ ਨਹੀਂ। ਇਹ ਮੋਟਾ ਮੋਟਾ ਆਪਾਂ ਕਹਿ ਸਕਦੇ ਹਾਂ ਕਿ ਇਹ ਚੀਜ਼ਾਂ ਅੱਜ ਦੀ ਇੰਡੀਅਨ ਪ੍ਰੈਸ ਕਾਨਫਰੰਸ 'ਚ ਸੀਗੀਆਂ। ਅਤੇ ਇਸ ਤੋਂ ਇਲਾਵਾ ਕੱਲ੍ਹ ਜੈਸਲਮੇਰ, ਜਿਹੜਾ ਰਾਜਸਥਾਨ ਦੇ ਵਿੱਚ ਵੀ ਕਈ ਗਤੀਵਿਧੀਆਂ ਦੇਖੀ ਦੇਖੀਆਂ ਗਈਆਂ। ਜੈਸਲਮੇਰ ਦੇ ਵਿੱਚ ਵੀ ਡਰੋਨਸ ਦੇਖੇ ਗਏ। ਜੈਸਲਮੇਰ, ਬੀਕਾਨੇਰ, ਆਪਣੇ ਜਿਹੜੇ ਈਵਨ ਚੰਡੀਗੜ੍ਹ ਵੀ ਕੱਲ੍ਹ ਰਾਤ ਨੂੰ, ਜਲੰਧਰ, ਅੰਮ੍ਰਿਤਸਰ, ਇਹ ਪਠਾਨਕੋਟ, ਇਹ ਜਿੰਨੇ ਵੀ ਸ਼ਹਿਰ ਸੀਗੇ ਅਤੇ ਜੰਮੂ ਕਸ਼ਮੀਰ ਦੇ ਜਿੰਨੇ ਵੀ ਸ਼ਹਿਰ ਸੀ, ਥਾਵਾਂ ਸੀ, ਉੱਥੇ ਬਲੈਕ ਆਊਟ ਰੱਖਿਆ ਗਿਆ, ਬਲੈਕ ਆਊਟ ਪੂਰਾ ਕੀਤਾ ਗਿਆ। ਫਿਰ ਬਾਅਦ 'ਚ ਰਾਤ ਨੂੰ ਗਿਆਰਾਂ ਵਜੇ ਜਿਹੜਾ ਬਲੈਕ ਆਊਟ ਹੈ ਉਹ ਹਟਾਇਆ ਗਿਆ ਹੈਗਾ। ਲੇਕਿਨ ਜਿਹੜੇ ਇੰਡੀਅਨ ਚੈਨਲ ਸੀਗੇ ਉਹ ਤਾਂ ਰਾਤ ਨੂੰ ਬੜੇ ਬੜਾ ਕੁਛ ਦਾਅਵਾ ਕਰ ਰਹੇ ਸੀਗੇ। ਜਿਵੇਂ ਇੰਡੀਅਨ ਚੈਨਲਾਂ ਨੇ ਦਾਅਵਾ ਕੀਤਾ ਕਿ ਅਸੀਂ ਜਿਹੜੇ ਪਾਕਿਸਤਾਨ ਦੇ ਫਾਈਟਰ ਜੈਟ ਹੈਗੇ ਉਹਨਾਂ ਨੂੰ ਸਿੱਟ ਲਿਆ ਗਾ ਅਤੇ ਦੋ ਪਾਕਿਸਤਾਨੀ ਫਾਈਟਰ ਪਾਇਲਟ ਇੰਡੀਆ ਕੋਲ ਹੈਗੇ ਆ, ਪਰ ਅੱਜ ਜਦੋਂ ਪ੍ਰੈਸ ਕਾਨਫਰੰਸ ਹੋਈ ਉਸ ਬਾਰੇ ਕੋਈ ਵੀ ਗੱਲ ਨਹੀਂ ਹੋਈ, ਯਾਨੀ ਕਿ ਉਹ ਗੱਲ ਫੇਕ ਸੀ। ਈਵਨ ਬਰਖਾ ਦੱਤ ਵਰਗੀ ਪੱਤਰਕਾਰਾਂ ਨੇ ਵੀ, ਇੰਨੇ ਵੱਡੇ ਵੱਡੇ ਪੱਤਰਕਾਰਾਂ ਨੇ ਵੀ ਇਸ ਕਿਸਮ ਦੀ ਖਬਰਾਂ ਚਲਾਈਆਂ। ਆਜ ਤੱਕ ਨੇ ਤਾਂ ਇਹ ਵੀ ਚਲਾਇਆ ਕਿ ਫਦਾਈਨ ਅਟੈਕ ਹੋਇਆਗਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਜਦੋਂ ਜਿਹੜੇ ਦਹਿਸ਼ਤਗਰਦ ਹੁੰਦੇ ਉਹ ਮਾਨਵ ਬੰਬ ਬਣ ਕੇ, ਹਿਊਮਨ ਬੋਮ ਬਣ ਕੇ ਜਦੋਂ ਆਉਂਦੇ ਨੇ, ਅਤੇ ਉਹ ਫਦਾਈਨ ਅਟੈਕ ਬਾਰੇ ਵੀ ਖਬਰਾਂ ਚਲਾਤੀਆਂ ਸੀਗੀਆਂ, ਪਰ ਉਸ ਕਿਸਮ ਦਾ ਕੋਈ ਵੀ ਅਟੈਕ ਨਹੀਂ ਹੋਇਆ ਸੀਗਾ। ਅਤੇ ਇਹੀ ਸੀਗਾ ਕਿ ਕੱਲ੍ਹ ਬਹੁਤ ਜ਼ਿਆਦਾ ਚੈਨਲਾਂ ਨੇ, ਇੰਡੀਆ ਦੇ ਜਿਹੜੇ ਗੋਦੀ ਮੀਡੀਆ ਚੈਨਲ ਸੀਗੇ ਅਤੇ ਪੱਤਰਕਾਰ ਸੀਗੇ, ਖਾਸ ਕਰ ਹਿੰਦੀ ਦੇ, ਉਹਨਾਂ ਨੇ ਤਾਂ ਇਸ ਕਿਸਮ ਦਾ ਮਾਹੌਲ ਲੱਗਣ ਲਾਤਾ ਸੀਗਾ ਕਿ ਸੱਚਿਓਂ ਕੋਈ ਜੰਗ ਹੋ ਗਈ। ਪਰ ਅੱਜ ਸਵੇਰ ਜਦੋਂ ਓਫੀਸ਼ੀਅਲ ਸਟੇਟਮੈਂਟ ਆਉਣੀਆਂ ਸ਼ੁਰੂ ਹੋਈਆਂ, ਉਹ ਤੋਂ ਪਤਾ ਲੱਗਿਆ ਕਿ ਕੱਲ੍ਹ ਕੋਈ ਕਿਸੇ ਕਿਸੇ ਕਿਸਮ ਦੀ ਵੀ ਜੰਗ ਨਹੀਂ ਹੋਈ ਹੈ। ਮੈਂ ਅੱਜ ਇਸ ਇਹਨਾਂ ਚੀਜ਼ਾਂ ਬਾਰੇ ਲਿਖਿਆ ਵੀ ਹੈਗਾ। ਮੈਂ।
ਜੇ ਮੈਂ ਕਹਾਂ ਮਤਲਬ ਜਿਵੇਂ ਸਭ ਤੋਂ ਜਿਹੜੀ ਅਹਿਮ ਗੱਲ ਹੈਗੀ ਆ, ਜਿਹੜੀ ਸਾਰਿਆਂ ਨੂੰ ਹੀ ਇਸ 'ਤੇ ਗੌਰ ਕਰਨ ਵਾਲੀ ਹੈ, ਉਹ ਮੈਂ ਕੁਝ ਚੀਜ਼ਾਂ ਤੁਹਾਨੂੰ ਅੱਜ ਮੈਂ ਦੱਸ ਦਿੰਦਾ। ਜਿਵੇਂ ਸਭ ਤੋਂ ਪਹਿਲੀ, ਸਭ ਤੋਂ ਅਜੀਬ ਚੀਜ਼ ਤਾਂ ਮੈਨੂੰ ਇਹ ਲੱਗੀ ਕਿ ਜਿਹੜੇ ਦੋਵੇਂ ਮੁਲਕ ਹੈਗੇ ਆ, ਉਹ ਹਜੇ ਤੱਕ ਮਤਲਬ ਡਿਨਾਈ ਕਰ ਰਹੇ ਨੇ ਕਿ ਉਹ ਕਿਸੇ ਵੀ ਯੁੱਧ 'ਚ ਹੈਗੇ ਆ ਜਾਂ ਉਹਨਾਂ ਉਹਨਾਂ ਦੋਵਾਂ ਦੇ ਵਿੱਚ ਕਿਸੇ ਕਿਸਮ ਦਾ ਵਾਰ ਹੈ, ਲੇਕਿਨ ਉਹਨਾਂ ਦੇ ਦੋਵੇਂ ਮੁਲਕਾਂ ਦੇ ਜਿਹੜੇ ਲੀਡਰ ਸਾਹਿਬਾਨ ਹੈਗੇ ਆ ਜਾਂ ਫਿਰ ਪ੍ਰੋਪਾਗੈਂਡਿਸਟ ਹੈਗੇ ਆ, ਉਹ ਲਗਾਤਾਰ ਲੋਕਾਂ ਨੂੰ ਇਹ ਯਕ ਯਕੀਨ ਦਿਲਾ ਰਹੇ ਨੇ ਕਿ ਦੇਖੋ ਸਾਡਾ ਯੁੱਧ ਚੱਲ ਰਿਹਾ ਹੈਗਾ ਜੀ ਅਤੇ ਅਸੀਂ ਯੁੱਧ 'ਚ ਜੀਤ ਰਹੇ ਹਾਂ, ਜਿੱਤ ਹਾਸਲ ਕਰ ਰਹੇ ਹਾਂ। ਇਹ ਇਹ ਦੋਵੇਂ ਪ੍ਰੋਪਾਗੈਂਡਿਸਟ ਪ੍ਰੋਪਾਗੈਂਡਿਸਟ ਕਰ ਰਹੇ ਨੇ। ਕੱਲ੍ਹ ਜਦੋਂ ਮੈਂ ਜਿਵੇਂ ਮੈਂ ਦੱਸ ਰਿਹਾ ਸੀਗਾ ਕਿ ਕੱਲ੍ਹ ਦੀ ਰਾਤ ਤਾਂ ਐਂ ਲੱਗ ਰਹੀ ਸੀ ਜਿਵੇਂ ਕਿਆਮਤ ਦੀ ਰਾਤ ਹੋਵੇ, ਕਿਉਂਕਿ ਟਵਿੱਟਰ ਅਤੇ ਟੀ ਵੀ ਚੈਨਲਾਂ 'ਤੇ ਲਗਾਤਾਰ ਯੁੱਧ ਵਰਗਾ ਮਾਹੌਲ ਬਣਾ ਦਿੱਤਾ ਗਿਆ ਸੀ।
ਜੀ
ਈਵਨ ਪੱਤਰਕਾਰਾਂ ਨੇ ਇਹ ਵੀ ਲਿਖਿਆ ਕਿ this is not war type situation, this is war, ਲੇਕਿਨ ਉਹ ਕੋਈ ਕਿਸਮ ਕਿਸੇ ਵੀ ਕਿਸਮ ਦਾ ਕੱਲ੍ਹ ਵਾਰ ਸੀਗਾ ਨਹੀਂ। ਟਾਰਗੇਟ ਨੂੰ ਲਿਖਿਆ ਜਾ ਰਿਹਾ ਸੀਗਾ ਕਿ ਅਸੀਂ ਤਬਾਹ ਕਰਤਾ, ਡਰੋਨਾਂ ਨੂੰ ਦੱਸਿਆ ਜਾ ਰਿਹਾ ਸੀਗਾ ਕਿ ਅਸੀਂ ਜਿਹੜੇ ਸ਼ਹਿਰਾਂ 'ਚ ਡਰੋਨ ਪਹੁੰਚ ਰਹੇ ਸੀ ਉਹਨਾਂ ਉਹਨਾਂ 'ਤੇ ਲਿਖਿਆ ਜਾ ਰਿਹਾ ਸੀਗਾ ਕਿ ਅਸੀਂ ਉਹਨਾਂ ਸ਼ਹਿਰਾਂ 'ਤੇ ਕਬਜ਼ਾ ਕਰ ਲਿਆ। ਇਸ ਕਿਸਮ ਦੀਆਂ ਚੀਜ਼ਾਂ ਚੱਲੀਆਂ। ਇੱਕ ਫੇਕ ਨਿਊਜ਼ ਇਹ ਵੀ ਚੱਲੀ ਕਿ ਜਿਹੜੇ ਪਾਕ ਪਾਕ ਦੇ ਜਿਹੜੇ ਆਰਮੀ ਚੀਫ ਨੇ ਮੁਨੀਰ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ, ਪਰ ਉਹ ਅਤੇ ਉਹਨਾਂ ਨੂੰ ਉਹਨਾਂ ਦੇ ਪਦ ਤੋਂ ਲਾਹਤਾ ਹੈਗਾ। ਇਸ ਕਿਸਮ ਦੀ ਕੋਈ ਖਬਰ ਨਹੀਂ ਸੀਗੀ। ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ 'ਤੇ ਕਬਜ਼ੇ ਦੀ ਵੀ ਖਬਰ ਜੀ ਨਿਊਜ਼ ਵਗੈਰਾ ਨੇ ਚਲਾਤੀ ਸੀ, ਪਰ ਉਸ ਕਿਸਮ ਦੀ ਵੀ ਕੋਈ ਖਬਰ ਨਹੀਂ ਸੀ। ਕੱਲ੍ਹ ਏ ਆਈ ਜਨਰੇਟਿਡ ਵੀਡੀਓਜ਼ ਅਤੇ ਪੁਰਾਣੀ ਜਿਹੜੀ ਗਾਜ਼ਾ ਗਜ਼ਾ ਦੀ ਪੈਲਸਟਾਈਨ ਦੀ ਜਿਹੜੀ ਵੀਡੀਓਜ਼ ਹੈਗੀ, ਉਹਨਾਂ ਨੂੰ ਕੱਢ ਕੱਢ ਕੇ ਬਹੁਤ ਇੰਡੀਆ ਦੇ ਪੱਤਰਕਾਰਾਂ ਨੇ ਸੋਸ਼ਲ ਮੀਡੀਆ 'ਤੇ ਸ਼ੇਅਰ ਕੀਤਾ, ਪਰ ਉਸ ਕਿਸਮ ਦੀ ਕੋਈ ਘਟਨਾਕ੍ਰਮ ਸੀਗੇ ਨਹੀਂ। ਇਹ ਮੋਟਾ ਮੋਟਾ ਮਤਲਬ ਕੱਲ੍ਹ ਦਾ ਜੇ ਮੈਂ ਮਾਹੌਲ ਦੱਸਾਂ ਤਾਂ ਰਾਤ ਨੂੰ ਇਹ ਯਕੀਨ ਕਰਨ ਲਾਤਾ ਸੀਗਾ ਕਿ ਸੱਚੀਓ ਕੁਛ ਮਤਲਬ ਵੱਡਾ ਹੋ ਰਿਹਾ ਗਾ, ਯੁੱਧ ਹੋ ਰਿਹਾ ਹੈਗਾ ਦੋਵੇਂ ਮੁਲਕਾਂ ਦੇ ਵਿੱਚ, ਪਰ ਇਸ ਕਿਸਮ ਦੀ ਚੀਜ਼ਾਂ ਨਹੀਂ ਸੀ। ਹੁਣ ਮੈਂ ਮਾੜਾ ਜਿਹਾ ਮਤਲਬ ਜੇ ਜਿਵੇਂ ਹਜੇ ਤੱਕ ਆਪਾਂ ਜਿਹੜੀ ਗੱਲ ਕਰ ਰਹੇ ਸੀ ਉਹ ਇੰਡੀਆ ਦੀ, ਇੰਡੀਆ ਨੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਉਹਦੇ ਹਵਾਲੇ ਕਰ ਰਹੇ ਸੀਗੇ।
ਜੀ
ਹੁਣ ਆਪਾਂ ਕੁਛ ਪਾਕਿਸਤਾਨ ਦੇ ਚੀਜ਼ਾਂ 'ਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ।
ਜੀ।
ਅੱਜ ਜਿਹੜੇ ਪਾਕਿਸਤਾਨ ਦੇ ਰਕਸ਼ਾ ਮੰਤਰੀ ਹੈਗੇ, ਰੱਖਿਆ ਮੰਤਰੀ ਹੈਗੇ ਖਵਾਜਾ ਆਸਿਫ, ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਚੀਨ ਅਤੇ ਖਾੜੀ ਦੇਸ਼ ਹੈਗੇ ਉਹਨਾਂ ਨਾਲ ਉਹਨਾਂ ਦੀ ਲਗਾਤਾਰ ਗੱਲਬਾਤ ਚੱਲ ਰਹੀ ਹੈ, ਸਾਰੇ ਮੁਲਕਾਂ ਨਾਲ ਉਹਨਾਂ ਦੀ ਗੱਲਬਾਤ ਹੋ ਰਹੀ ਹੈ। ਕਈ ਸਾਰੇ ਜਿਹੜੇ ਮਿੱਤਰ ਮੁਲਕ ਨੇ ਉਹ ਪਾਕਿਸਤਾਨ ਦੇ ਸਪੋਰਟ 'ਚ ਖੜ੍ਹੇ ਹੈਗੇ ਆ। ਇਹ ਗੱਲ ਪਾਕਿਸਤਾਨ ਵੱਲੋਂ ਕਹੀ ਗਈ ਹੈਗੀ ਆ ਅਤੇ ਇਹ ਵੀ ਕਿਹਾ ਗਿਆ ਹੈਗਾ ਕਿ ਚਾਈਨਾ ਵੀ ਸਾਡੇ ਨਾਲ ਖੜ੍ਹਾ ਹੈਗਾ, ਇਹ ਉਹਨਾਂ ਵੱਲੋਂ ਕਹੀ ਗਈ ਹੈ। ਪਾਕਿਸਤਾਨ ਗੌਰਮੈਂਟ ਨੇ ਅੱਜ ਦੱਸਿਆਗਾ ਕਿ ਉਹਨਾਂ ਨੇ ਇੰਡੀਆ ਦੇ ਸਤੱਤਰ ਡਰੋਨਾਂ ਨੂੰ ਮਾਰ ਸੁੱਟਿਆ ਹੈਗਾ, ਜਦਕਿ ਜਿਹੜਾ ਇੰਡੀਆ ਵਾਲੇ ਦਾਅਵਾ ਕਰ ਰਹੇ ਨੇ ਕਿ ਉਹਨਾਂ ਦੇ ਡਰੋਨਾਂ ਨੇ ਪਾਕਿਸਤਾਨ ਦਾ ਜਿਹੜਾ ਲਾਹੌਰ ਦਾ ਖਾਸ ਕਰ ਜਿਹੜਾ ਏਅਰ ਡਿਫੈਂਸ ਸਿਸਟਮ ਆ, ਉਹਨੂੰ ਨਿਊਟਰਲਾਈਜ਼ ਕਰਤਾ। ਪਾਕਿਸਤਾਨ ਨੇ ਇੱਕ ਜਾਣਕਾਰੀ ਇਹ ਵੀ ਦਿੱਤੀ ਹੈ ਕਿ ਜਿਹੜੇ ਭਾਰਤ ਵੱਲੋਂ ਹਮਲੇ ਕੀਤੇ ਗਏ ਹੈਗੇ ਆ, ਉਹਦਾ ਉਹਨਾਂ 'ਚ ਇਕੱਤੀ ਲੋਕਾਂ ਦੀ ਮੌਤ ਹੋਈਆਂ ਹਨ ਹਨ ਤੇ ਤਕਰੀਬਨ ਸਤਾਵਨ ਲੋਕ ਘਾਇਲ ਹੋਏ ਹਨ। ਇਹ ਮੋਟਾ ਮੋਟਾ ਮਤਲਬ ਦੱਸਿਆ ਗਿਆ। ਪਾਕਿਸਤਾਨੀ ਜਿਹੜੇ ਆਰਮੀ ਦੇ ਜਿਹੜੇ ਸਪੋਕ ਪਰਸਨ ਹੈਗੇ ਆ, ਉਹਨਾਂ ਨੇ ਕਿਹਾ ਕਿ ਜਿਹੜੇ ਇੰਡੀਅਨ ਆਰਮੀ ਹੈਗੀ ਆ, ਉਹ ਜਾਣਬੁੱਝ ਕੇ ਪਾਕਿਸਤਾਨ ਨਾਗਰਿਕਾਂ ਨੂੰ ਨਿਸ਼ਾਨਾ ਬਣਾ ਰਹੀ ਹੈ, ਜਦਕਿ ਇੰਡੀਅਨ ਆਰਮੀ ਲਗਾਤਾਰ ਇਹ ਡਿਨਾਈ ਕਰ ਰਹੀ ਹੈ। ਇੰਡੀਆ ਵੱਲੋਂ ਇਹ ਡਿਨਾਈ ਕੀਤਾ ਗਿਆ ਹੈਗਾ। ਇੰਡੀਆ ਕਹਿ ਰਹੀ ਹੈ ਕਿ ਇੰਡੀਆ ਨੇ ਕਿਸੇ ਵੀ ਸਿਵਲੀਅਨ ਨੂੰ ਟਾਰਗੇਟ ਨਹੀਂ ਕੀਤਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਪਾਕਿਸਤਾਨ ਦਾ ਜਿਹੜਾ ਵਿਦੇਸ਼ ਮੰਤਰਾਲਾ ਹੈ, ਉਹਨੇ ਕਿਹਾ ਹੈਗਾ ਕਿ ਜਿਹੜਾ ਭਾਰਤ ਹੈ, ਉਹ ਪਾਣੀ ਨੂੰ ਵੀ ਹਥਿਆਰ ਬਣਾਉਣ 'ਤੇ ਤੁਲਿਆ ਹੋਇਆ ਹੈਗਾ। ਜਿਵੇਂ ਆਪਾਂ ਨੂੰ ਝੇਲਮ ਦਾ ਵੀ ਆਪਾਂ ਦੱਸਿਆ ਸੀਗਾ, ਚਨਾਬ ਦਾ ਵੀ ਦੱਸਿਆ ਸੀਗਾ, ਜਿਵੇਂ ਪਾਣੀ ਰੋਕਣ ਦੀ ਪੂਰੀ ਗੱਲ ਹੈ, ਉਹਦੇ 'ਤੇ ਆਪਣੀ ਪ੍ਰੀਵੀਅਸ ਬੁਲੇਟਿਨਾਂ 'ਚ ਆਪਾਂ ਗੱਲ ਕਰਦੇ ਰਹੇ ਹਾਂ। ਇੱਕ ਇੱਕ ਬੜੀ ਅਜੀਬ ਗੱਲ ਇਹ ਹੋਈ ਕਿ ਪਾਕਿਸਤਾਨ ਨੇ ਆਪਣੇ ਸਹਿਯੋਗੀਆਂ ਤੋਂ ਕੱਲ੍ਹ ਟਵਿੱਟਰ 'ਤੇ ਕਰਜ਼ ਕਰਜ਼ ਮੰਗਿਆ ਸੀਗਾ, ਬਾਅਦ 'ਚ ਫਿਰ ਕਿਹਾ ਕਿ ਨਹੀਂ ਨਹੀਂ, ਸਾਡਾ ਤਾਂ ਅਕਾਊਂਟ ਹੈਕ ਹੋ ਗਿਆ ਸੀਗਾ, ਤੇ ਉਸ ਪੋਸਟ ਨੂੰ ਡਿ- ਬਾਅਦ 'ਚ ਡਿਲੀਟ ਕਰ ਦਿੱਤਾ ਗਿਆ। ਇਹ ਚੀਜ਼ਾਂ ਸੀਗੀ ਸੀਗੀਆਂ। ਪਾਕਿਸਤਾਨ ਸੈਨਾ ਨੇ ਇਹ ਵੀ ਦਾਅਵਾ ਕੀਤਾ ਹੈਗਾ ਕਿ ਜਿਹੜਾ ਇੰਡੀਆ ਦੇ ਵਿੱਚ ਪਾਂਡੋ ਸੈਕਟਰ ਹੈਗਾ ਅਤੇ ਹਾਜੀ ਪੀਰ ਹੈਗਾ, ਉਹ ਉਹ ਉਸ ਉੱਥੇ ਜਿਹੜੀ ਇੰਡੀਆ ਦੀਆਂ ਚੌਕੀਆਂ ਹੈਗੀਆਂ ਜਿਹੜੇ ਉਹਨਾਂ ਨੂੰ ਤਬਾਹ ਕਰ ਦਿੱਤਾ ਹੈ। ਇਹ ਗੱਲ ਕਿਹਾ ਗਾ। ਤੇ ਮਤਲਬ ਮੋਟਾ ਮੋਟਾ ਪਾਕਿਸਤਾਨ ਵੱਲੋਂ ਇਸੇ ਕਿਸਮ ਦੇ ਜਿਹੜੇ ਦਾਅਵੇ ਹੈ, ਉਹ ਕੀਤੇ ਗਏ ਹੈਗੇ ਆ।
ਜੀ, ਇਸੇ ਦੇ ਵਿਚਾਲੇ ਜਿਹੜੀ ਹੁਣ ਖਬਰ ਫਲੋਟ ਹੋ ਰਹੀ ਹੈ, ਲਗਾਤਾਰ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਵੀ ਚੱਲ ਰਹੀ ਹੈ ਕਿ ਚਾਰ ਸੌ ਹਮਲਿਆਂ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ, ਉਹ ਉਹ ਉਸ ਤੇ ਜ਼ਰਾ ਚਾਨਣਾ ਪਾਇਓ, ਉਹ ਹੁਣ ਦੇ ਨੇ ਜਾਂ ਪਹਿਲਾਂ ਦੀ ਬਰੀਫਿੰਗ ਕੀਤੀ ਜਾ ਰਹੀ ਹੈ?
ਨਹੀਂ ਨਹੀਂ, ਉਹਦੇ 'ਚ ਤਾਂ ਇਹ ਹੈ ਕਿ ਤਿੰਨ ਸੌ ਚਾਰ ਸੌ ਡਰੋਨ ਭੇਜੇ ਜਾਣ ਦੀ ਗੱਲ ਹੈ ਸੀ ਉਹ, ਤਾਂ ਉਹਨੂੰ ਉਹੀ ਕਿਤੇ ਨਾ ਕਿਤੇ ਮੀਡੀਆ ਥੋੜ੍ਹਾ ਮਸਾਲਾ ਲਾ ਕੇ ਅੱਗ ਉਹਨੂੰ ਬਣਾ ਰਹੀ ਹੈ।
ਜੀ।
ਤੇ ਛੱਤੀ ਛੱਤੀ ਥਾਵਾਂ 'ਤੇ ਜਿਹੜੇ ਵਾਇਲੇਸ਼ਨ ਦੀ ਖਬਰ ਹੈ। ਬਾਕੀ ਥੋੜ੍ਹਾ ਮੈਂ ਪੰਜਾਬ ਬਾਰੇ ਅੱਜ ਜਾਣਕਾਰੀ ਦੇ ਦਿੰਦਾ, ਕਿਉਂਕਿ ਪੰਜਾਬ ਉਸ ਹਿਸਾਬ ਨਾਲ ਸਫਰ ਕਰ ਰਿਹਾ ਹੈਗਾ। ਦੇਖੋ, ਯੁੱਧ ਇੰਡੀਆ ਤੇ ਪਾਕਿਸਤਾਨ ਦਾ ਜਦੋਂ ਵੀ ਹੁੰਦਾ ਗਾ, ਤੇ ਜਿਹੜੇ ਬਾਰਡਰ ਵਾਲੇ ਸਟੇਟ ਨੇ, ਖਾਸ ਕਰ ਪੰਜਾਬ ਅਤੇ ਕਸ਼ਮੀਰ, ਬਹੁਤ ਜ਼ਿਆਦਾ ਸਫਰ ਕਰਦੇ ਨੇ। ਉਹਨਾਂ ਦਾ ਉਹਨਾਂ ਬਾਰੇ ਵੀ ਮੈਂ ਅੱਜ ਜਾਣਕਾਰੀ ਥੋੜ੍ਹੀ ਥੋੜ੍ਹੀ ਦੇ ਦਿਆਂਗਾ। ਜੇ ਜਿਹੜੀ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਉੱਥੇ ਅੱਜ ਖਬਰ ਇਹ ਵੀ ਸੈਕਟਰ ਉਨਤਾਲੀ ਦੀ ਜਿਹੜੀ ਪੁਲਿਸ ਹੈਗੀ ਆ, ਉਹਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਆਤੰਕਵਾਦੀ ਹੈਗੇ ਆ, ਦੋ ਆਤੰਕਵਾਦੀ ਗ੍ਰਿਫਤਾਰ ਕੀਤੇ ਗਏ ਹੈਗੇ ਆ, ਉਹਨਾਂ ਕੋਲ ਹਥਿਆਰ ਅਤੇ ਆਰ ਡੀ ਐਕਸ ਸੀਗੇ। ਤੇ ਸਾਰੇ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀਆਂ ਅਤੇ ਕਾਲਜਾਂ ਨੂੰ ਬੰਦ ਰੱਖਣ ਦੇ ਆਦੇਸ਼ ਦੇ ਦਿੱਤੇ ਗਏ ਹਨ। ਤੇ ਬੇਸਿਕਲੀ ਅੱਜ ਬਲੈਕਆਊਟ ਵੀ ਹੈਗਾ, ਜਿਹੜੇ ਛੇ ਬਾਰਡਰ ਵਾਲੇ ਜ਼ਿਲ੍ਹੇ ਨੇ ਉੱਥੇ ਬਲੈਕਆਊਟ ਸ਼ੁਰੂ ਹੋ ਚੁੱਕਿਆ ਹੈਗਾ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਪਠਾਨਕੋਟ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਉੱਥੇ ਹਾਈ ਅਲਰਟ ਵੀ ਹੈਗਾ। ਤੇ ਇਹ ਇਹ ਕਿਹਾ ਜਾ ਰਿਹਾ ਹੈਗਾ ਕਿ ਪਾਕਿਸਤਾਨ ਵੱਲੋਂ ਉੱਥੇ ਅੱਜ ਫਿਰ ਡਰੋਨ ਹਮਲੇ ਹੋ ਸਕਦੇ ਨੇ, ਇਸ ਕਿਸਮ ਦੀ ਇੰਟੈਲੀਜੈਂਸ ਇਨਪੁਟ ਹੈਗੀਆਂ। ਚੰਡੀਗੜ੍ਹ 'ਤੇ ਵੀ ਜਿਹੜੇ ਇਹ ਕਿਹਾ ਜਾ ਰਿਹਾ ਹੈਗਾ ਕਿ ਉਹ ਹੋ ਸਕਦਾ ਗਾ, ਆਪਾਂ ਕਹਿ ਲਈਏ ਕਿ ਹਮਲਾ ਹੋ ਸਕਦਾ ਗਾ ਡਰੋਨ ਦਾ, ਉਸ ਕਿਸਮ ਦੇ ਮੈਸੇਜ ਸਾਨੂੰ ਵੀ ਅਸ ਮਿਲੇ ਹੈਗੇ ਆ। ਅਤੇ ਗੁਰਦਾਸਪੁਰ ਦੇ ਵਿੱਚ ਇਹ ਵੀ ਇੱਕ ਮਿਸਾਈਲ ਦਾ ਇੱਕ ਅੱਧਾ ਹਿੱਸਾ ਅੱਜ ਮਿਲਿਆ ਗਾ ਕਿਸਾਨਾਂ ਦੇ ਖੇਤਾਂ 'ਚ, ਅਤੇ ਕਿਸਾਨਾਂ ਨੇ ਫਿਰ ਆਰਮੀ ਨੂੰ ਸੂਚਨਾ ਦੇ ਦਿੱਤੀ ਹੈ। ਇਹ ਮੋਟਾ ਮੋਟਾ ਮਿਲਿਆ ਗਾ। ਅੱਜ ਜੀ ਇੱਕ ਅਜੀਬ ਖਬਰ ਵੀ ਆਈ ਹੈਗੀ ਆ, ਮਤਲਬ ਅਜੀਬ ਮੈਂ ਉਹ ਦੱਸਾਂਗਾ ਕਿ ਉਹ ਕਿਸ ਕਿਉਂ ਅਜੀਬ ਹੈਗੀ ਆ। ਬੇਸਿਕਲੀ ਅੱਜ ਜਿਹੜੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬਾਨ ਹੈਗੇ ਆ, ਉਹਨਾਂ ਨੇ ਇੱਕ ਦਾਅਵਾ ਕੀਤਾ ਕਿ ਉਹ ਜਿਹੜੇ ਬਾਰਡਰ ਵਾਲੇ ਜ਼ਿਲ੍ਹੇ ਆ ਉੱਥੇ ਡਰੋਨ, ਐਂਟੀ ਡਰੋਨ ਸਿਸਟਮ ਖਰੀਦਣਗੇ। ਉਹ ਮਤਲਬ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਜਿਹੜਾ ਸਿਕਿਉਰਿਟੀ ਦਾ ਉਹ ਸੈਂਟਰ ਦਾ ਕੰਸਰਨ ਹੈਗਾ, ਫਿਰ ਸਟੇਟ ਦੇ ਜਿਹੜੇ ਰਿਸੋਰਸਿਸ ਹੈ ਉਹਨਾਂ ਨੂੰ drone anti drone system develop ਕਰਨ ਵਾਸਤੇ ਕਿਉਂ ਲਾਇਆ ਜਾ ਰਿਹਾ, ਜਦ ਕਿ ਆਪਾਂ ਨੂੰ ਇਹ ਵੀ ਪਤਾ। ਅਤੇ ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਰੰਗਲਾ ਪੰਜਾਬ ਵਾਸਤੇ ਜਿਹੜਾ ਬਜਟ ਸੀ, ਉਹਨਾਂ ਨੂੰ ਉਸ ਬਜਟ ਨੂੰ ਅਸੀਂ ਇਹਨਾਂ 'ਤੇ ਲਾਵਾਂਗੇ। ਇੱਕ ਇਹ ਇਹਦੇ 'ਤੇ ਤੁਸੀਂ ਵੀ ਮਾੜੀ ਜਿਹੀ ਗੱਲ ਰੱਖਿਓ। ਅਤੇ ਮੈਨੂੰ ਤਾਂ ਮਤਲਬ ਥੋੜ੍ਹਾ ਅਜੀਬ ਲੱਗਿਆ, ਮਤਲਬ ਉਹਨਾਂ ਨੇ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਕਹਿ ਰਹੇ ਨੇ ਕਿ ਡਰੋਨ ਦੇ ਰਾਹੀਂ ਨਸ਼ਾ ਅਤੇ ਹਥਿਆਰ ਹਥਿਆਰਾਂ ਦੀ ਵੀ ਤਸਕਰੀ ਹੁੰਦੀ ਹੈਗੀ ਆ, ਇਸ ਕਰਕੇ ਅਸੀਂ ਐਂਟੀ ਡਰੋਨ ਸਿਸਟਮ ਖਰੀਦਣ ਜਾ ਰਹੇ ਹੈਗੇ ਆ ਅਤੇ ਇੰਟਰਨੈਸ਼ਨਲ ਬਾਰਡਰ 'ਤੇ ਲਿਆ ਲਾਵਾਂਗੇ। ਉਹਨਾਂ ਨੇ ਐਨ ਆਰ ਆਈਜ਼ ਨੂੰ ਵੀ ਅਪੀਲ ਕੀਤੀ ਹੈਗੀ ਆ ਕਿ ਤੁਸੀਂ ਉਹ ਵੀ ਤੁਸੀਂ ਵੀ ਉਹਦੇ 'ਤੇ ਡੋਨੇਟ ਕਰੋ, ਅਤੇ ਕਿਹਾ ਗਿਆ ਕਿ ਤਕਰੀਬਨ ਇਕਵੰਜਾ ਪੁਆਇੰਟ ਇਕਤਾਲੀ ਕਰੋੜ ਰੁਪਇਆ ਸਰਕਾਰ ਇਸ 'ਤੇ ਖਰਚ ਕਰੂਗੀ। ਇਹ ਆ ਰਿਹਾ ਹੈਗਾ। ਮੈਨੂੰ ਲੱਗਦਾ ਕਿ ਇਹ ਤਾਂ ਸੈਂਟਰ ਦਾ ਕੰਮ ਸੀਗਾ ਇਹ। ਚਲੋ ਖੈਰ, ਉਹਨਾਂ ਨੂੰ ਸ਼ਾਇਦ ਆਪਣੇ ਆਪ ਨੂੰ ਦੇਸ਼ ਭਗਤ ਸਾਬਤ ਕਰਨਾ ਹੋਊਗਾ, ਇਸ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ ਹੈਗਾ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਇਹ ਫੈਸਲਾ ਭਗਵੰਤ ਮਾਨ ਵੱਲੋਂ ਲਿਆ ਗਿਆ ਹੈਗਾ?
ਜੀ, ਇਹੋ ਜਿਹੇ ਫੈਸਲੇ ਤਾਂ ਕਹਿ ਸਕਦੇ ਹਾਂ ਕਿ ਇੱਕ ਤਾਂ ਰਾਜਨੀਤਿਕ ਨਾਸਮਝੀ ਦੇ ਨਤੀਜੇ ਨੇ, ਦੂਸਰਾ ਡਿਫੈਂਸ ਦੀ ਜਾਣਕਾਰੀ ਹੀ ਹੈ ਨਹੀਂ ਇਹਨਾਂ ਨੂੰ, ਇਹ ਸਿਰਫ ਸੋੜੀ ਸਿਆਸਤ ਕਰਨਾ ਜਾਣਦੇ ਨੇ। ਇਹਦੇ ਵਿੱਚ ਗੱਲ ਕਰਨ ਤੋਂ ਪਹਿਲਾਂ ਮੈਂ ਇਸ ਗੱਲ ਤੇ ਚਾਨਣਾ ਪਾ ਦਿਆਂ ਕਿ ਲੁਧਿਆਣਾ ਵੈਸਟ 'ਚ ਜਿਹੜੀ ਇਲੈਕਸ਼ਨ ਹੋਣੀ ਹੈ ਹੁਣ, ਉਸ ਦੇ ਮੁਤਲਕ ਲਗਾਤਾਰ ਇੱਕ ਪੋਸਟਰ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਜਿਹੜੇ ਰਾਜ ਸਭਾ ਮੈਂਬਰ ਨੇ, ਜਿਨ੍ਹਾਂ ਨੂੰ ਇਹਨਾਂ ਨੇ ਇੱਥੋਂ ਟਿਕਟ ਦਿੱਤੀ ਹੈ, ਐਲਾਨਿਆ ਹੈ, ਉਹ ਜਨਾਬ ਹੁਣੀ ਆਪਰੇਸ਼ਨ ਸਿੰਦੂਰ ਦੇ ਪੋਸਟਰ ਲਵਾਈ ਫਿਰਦੇ ਨੇ ਹੁਣੇ।
ਕਹਿਣ ਦਾ ਭਾਵ ਇੱਥੋਂ ਤੁਸੀਂ ਇਹਨਾਂ ਦੀ ਸੋੜੀ ਰਾਜਨੀਤੀ ਦੀ, ਸਿਆਸਤ ਦੀ ਜਿਹੜੀ ਤਸਵੀਰ ਨੂੰ ਸਾਫ਼ ਦੇਖ ਸਕਦੇ ਹੋ ਕਿ ਕਿੰਨੀ ਕੁ ਇਹਨਾਂ ਨੂੰ ਨੌਲੇਜ ਹੈ, ਕਿੰਨੀ ਕੁ ਇਹ ਉਸ ਜਿੰਨੀਆਂ ਵੀ ਇਹ ਗੱਲਾਂ ਕਰ ਰਹੇ ਨੇ, ਉਹ ਜਿਹੜੀਆਂ ਗੱਲਾਂ ਨੇ ਉਹ ਕਾਹਦੇ ਚੋਂ ਆ ਰਹੀਆਂ ਨੇ। ਸੋ ਇਹ ਇੱਥੋਂ ਹੀ ਆਪਾਂ ਨੂੰ ਸਮਝ ਜਾਣਾ ਚਾਹੀਦਾ। ਇਹ ਜਿਹੜੀ ਐਂਟੀ ਡਰੋਨ ਸਿਸਟਮ ਦੀ ਗੱਲ ਕਰਦੇ ਨੇ, ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿਆਂ, ਇਹਨਾਂ ਨੇ ਤਾਂ ਜਿਹੜੇ ਜੇਲ੍ਹਾਂ ਨੇ ਉਹਨਾਂ ਨੂੰ ਸੁਰੱਖਿਅਤ ਕਰਨ ਦੇ ਲਈ ਵੀ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਖਰੀਦਣ ਦੀ ਗੱਲ ਕੀਤੀ ਸੀ। ਬੈਂਸ ਸਾਹਿਬ ਹੀ ਉਸ ਸਮੇਂ ਸ਼ਾਇਦ ਵਿਭਾਗ ਬੈਂਸ ਸਾਹਿਬ ਦੇ ਕੋਲ ਹੀ ਸੀ ਜਦੋਂ ਜੇਲ੍ਹਾਂ ਦੇ ਬਾਰੇ ਗੱਲ ਕਰ ਰਹੇ ਸੀ ਕਿ ਅਸੀਂ ਇਹੋ ਜਿਹੇ ਸਿਸਟਮ ਖਰੀਦ ਰਹੇ ਹਾਂ ਜਿਨ੍ਹਾਂ ਦੇ ਨਾਲ ਫੋਨ ਬਿਲਕੁਲ ਯੂਜ਼ਲੈਸ ਹੋ ਜਾਊਗਾ, ਜੇਲ੍ਹ ਦੇ ਅੰਦਰ ਫੋਨ ਦੀ ਕੋਈ ਵੈਲਿਊ ਹੀ ਨਹੀਂ ਰਹੂਗੀ ਕਿਉਂਕਿ ਬਿਲਕੁਲ ਵੀ ਕਨੈਕਟ ਨਹੀਂ ਕਰ ਪਾਉਣਗੇ। ਸਾਰਾ ਕੁਝ ਚੱਲ ਰਿਹਾ ਵੀ ਜੇ ਕੋਈ ਬਾਹਰੋਂ ਕੁਝ ਸਿੱਟੂਗਾ ਉਸ ਨੂੰ ਅਸੀਂ ਟਰੈਕ ਕਰ ਪਾਵਾਂਗੇ, ਇੱਦਾਂ ਦੀਆਂ ਸਾਰੀਆਂ ਚੀਜ਼ਾਂ ਹੋਣਗੀਆਂ। ਉਹ ਤਾਂ ਸਾਡੇ ਸਾਹਮਣੇ ਹੈ ਨਾ ਸਾਰਾ ਕੁਝ। ਜਿੱਦਾਂ ਪਹਿਲੀਆਂ ਕਹਿ ਕੇ ਭੁੱਲ ਗਏ ਨੇ ਉਦਾਂ ਹੀ ਇਹ ਵੀ ਭੁੱਲ ਜਾਣਗੇ। ਪਰ ਵੈਸੇ ਵੀ ਇਕਵੰਜਾ ਕਰੋੜ ਰੁਪਈਆ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਖਰਚ ਹੋਣਾ ਬਜਟ ਦੇ ਵਿੱਚੋਂ, ਪੰਜਾਬ ਦੇ ਕੋਲ ਪਹਿਲਾਂ ਬਹੁਤ ਭਰਮਾਰ ਹੁੰਦੀ ਹੈ ਜਿੱਦਾਂ ਬਜਟ ਦੇ ਵਿੱਚ ਪੈਸੇ ਦੀ, ਐਂ ਗੱਲਾਂ ਕਰਦੇ ਨੇ। ਤੇ ਰੰਗਲਾ ਪੰਜਾਬ ਜਿਹੜਾ ਬਣਾ ਲਿਆ ਉਹਦੇ ਵਿੱਚ ਹੋਰ ਰੰਗਲਾ ਬਣਾ ਦੇਣਗੇ ਇਹੋ ਜਿਹੇ ਕੰਮ ਕਰਕੇ। ਤੇ ਵੈਸੇ ਵੀ ਮੈਨੂੰ ਤਾਂ ਇਸ ਗੱਲ ਦੀ ਵੀ ਹੈਰਾਨੀ ਹੈ ਕਿ ਕੀ ਇਹਨਾਂ ਨੂੰ ਸੈਂਟਰ ਜਿਹੜਾ ਉਹ ਇਹੋ ਜਿਹਾ ਕੁਝ ਡਿਵਾਈਸਸ ਲੈ ਕੇ ਖੁਦ ਆਪਣੇ ਪੱਧਰ ਤੇ ਲਾਉਣ ਵੀ ਦੇਵੇਗਾ ਉਸ ਬਾਰਡਰ ਏਰੀਏ ਦੇ ਵਿੱਚ, ਕਿਉਂਕਿ ਬਹੁਤ ਸੈਂਸਿਟਿਵ ਚੀਜ਼ਾਂ ਹੁੰਦੀਆਂ ਨੇ। ਪਹਿਲਾਂ ਹੀ ਪੰਜਾਹ ਕਿਲੋਮੀਟਰ ਦਾ ਘੇਰਾ ਤਾਂ ਸਿੱਧਾ ਬੀ ਐਸ ਐਫ ਦੇ ਘੇਰੇ ਦੇ ਹੇਠ ਆ ਜਾਂਦਾ ਤੇ ਪੰਜਾਬ ਹੈਗਾ ਸਾਰਾ, ਜੇਕਰ ਦੇਖਣਾ ਹੋਵੇ ਆਪਾਂ ਮਾਰ ਕਰਨੀ ਹੋਵੇ ਇੱਕ ਐਜ ਤੋਂ ਦੂਜੇ ਐਜ ਤੱਕ ਤੇ ਢਾਈ ਤਿੰਨ ਸੌ ਕਿਲੋਮੀਟਰ ਦੀ ਸਾਰੀ ਉਹ ਏਰੀਆ ਪੈਂਦਾ ਪੰਜਾਬ ਦਾ, ਤੇ ਇਹ ਕਿਹੜੀਆਂ ਗੱਲਾਂ ਕਰਦੇ ਨੇ। ਸੋ ਇਸ ਤੇ ਤਾਂ ਇਹੀ ਕਹਿ ਸਕਦੇ ਹਾਂ ਵੀ ਇਹ ਰਾਜਨੀਤੀ ਕਰਨ ਦਾ ਹੀ ਤਰੀਕਾ ਇਹਨਾਂ ਦਾ। ਹੋਰ ਕੋਈ ਕੀ ਇਹਨਾਂ ਨੇ ਕੋਈ ਗੱਲ ਕੀਤੀ ਹੋਵੇ ਜਿਹੜੀ ਅੱਜ ਇਹਨਾਂ ਨੇ ਕੈਬਨਿਟ ਮੀਟਿੰਗ ਕੀਤੀ ਹੈ ਉਸ 'ਚ ਹੋਰ ਵੀ ਕੁਝ ਨਿਕਲ ਕੇ ਸਾਹਮਣੇ ਆਇਆ ਜੀ?
ਹੋਰ ਤਾਂ ਮਤਲਬ ਮੈਂ ਤਾਂ ਜਿਹੜਾ ਅੱਜ ਦੇਖ ਰਿਹਾ ਸੀਗਾ ਸਿਰਫ ਇਹ ਇਸੇ ਖਬਰ ਤੇ ਹੀ ਨਜ਼ਰ ਗਈ, ਕਿਉਂਕਿ ਸਾਰਾ ਜਿਹੜਾ ਫੋਕਸ ਹੈਗਾ ਉਹ ਤਾਂ ਪੂਰਾ ਮਤਲਬ ਆਪਾਂ ਲਾ ਲਓ ਕਿ ਜਿਹੜਾ ਇਹ ਚੱਲ ਰਿਹਾ ਹੈਗਾ ਵਾਰ ਟਾਈਪ ਸਿਚੁਏਸ਼ਨ ਕਹਿ ਲਓ, ਜਾਂ ਫਿਰ ਇਹਨੂੰ ਕਹਿ ਲਓ ਕਿ ਜਿਹੜੇ ਮਿਲਟਰੀ ਆਪਰੇਸ਼ਨ ਚੱਲ ਰਹੇ ਨੇ ਦੋਵੇਂ ਮੁਲਕਾਂ ਦੇ, ਜਾਂ ਫਿਰ ਡਰੋਨੋ ਡਰੋਨ ਹੀ ਹੋ ਰੱਖੇ ਨੇ। ਮਤਲਬ ਇਹ ਉੱਧਰ ਡਰੋਨ ਭੇਜ ਰਹੇ ਨੇ ਤੇ ਉਹ ਇੱਧਰ ਡਰੋਨ ਭੇਜ ਰਹੇ ਨੇ, ਇਹ ਇਸ ਕਿਸਮ ਦਾ ਜਿਹੜਾ ਮਾਮਲਾ ਚੱਲ ਰਿਹਾ ਹੈਗਾ ਉਹਦੇ ਉਹਦੇ 'ਚ ਹੀ ਸਾਰਾ ਆਪਣਾ ਦਿਮਾਗ ਲੱਗਿਆ ਹੋਇਆ ਹੈਗਾ। ਇੱਕ ਖਬਰ ਇਹ ਵੀ ਹੈ ਕਿ ਜਿਹੜੇ ਸਰਹੱਦੀ ਇਲਾਕਿਆਂ ਦੇ ਜਿਹੜੇ ਪਿੰਡ ਹੈਗੇ ਆ ਪੰਜਾਬ ਦੇ, ਉਹਨਾਂ ਨੂੰ ਵੀ ਖਾਲੀ ਕਰਾਉਣ ਦੇ ਕਈ ਪਿੰਡਾਂ ਨੂੰ ਹੁਕਮ ਹੋ ਗਏ ਹੈਗਾ। ਜਿਵੇਂ ਪਠਾਨਕੋਟ ਦੇ ਸਕੋਲ ਪਿੰਡ ਦੀ ਮੈਂ ਖਬਰ ਦੇਖ ਰਿਹਾ ਸੀ, ਉੱਥੇ ਉੱਥੋਂ ਦੇ ਲੋਕਾਂ ਨੂੰ ਪਿੰਡ ਖਾਲੀ ਕਰਨ ਵਾਸਤੇ ਕਹਿ ਦਿੱਤਾ ਹੈਗਾ ਤੇ ਉਹ ਸਾਰੇ ਜਿਹੜੇ ਲੋਕ ਹੈਗੇ ਆ ਉਹ ਆਪਣਾ ਜ਼ਰੂਰੀ ਸਮਾਨ ਲੈ ਕੇ ਆਪਣੇ ਰਿਸ਼ਤੇਦਾਰਾਂ ਕੋਲ ਚਲੇ ਗਏ ਨੇ। ਹੋਰ ਵੀ ਕਈ ਆਪਾਂ ਵਿਜ਼ੂਅਲਸ ਆਪਾਂ ਦੇਖ ਰਹੇ ਸੀਗੇ। ਈਵਨ ਜੰਮੂ ਕਸ਼ਮੀਰ ਦੇ ਵਿੱਚ ਵੀ ਕਈ ਪਿੰਡਾਂ ਨੂੰ ਉਹ ਸ਼ਿਫਟ ਕੀਤਾ ਗਿਆ ਹੈਗਾ। ਅਤੇ ਪਠਾਨਕੋਟ ਦੇ ਵਿੱਚ ਕਿਉਂਕਿ ਇਹ ਲੱਗ ਰਿਹਾ ਹੈਗਾ ਖਾਸਾ ਉਹ ਹੈਗਾ ਅਤੇ ਹੁਣ ਬਲੈਕ ਆਊਟ ਕਰ ਦਿੱਤਾ ਗਿਆ ਹੈਗਾ, ਸਾਇਰਨ ਵਗੈਰਾ ਵੱਜ ਚੁੱਕੇ ਨੇ ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਛੇ ਦੇ ਛੇ ਜ਼ਿਲ੍ਹਿਆਂ 'ਚ ਹੁਣ ਬਲੈਕ ਆਊਟ ਚੱਲ ਰਿਹਾ ਹੈਗਾ। ਇਹ ਹਜੇ ਅੱਜ ਅੱਜ ਬਾਰੇ ਤਾਂ ਮਤਲਬ ਮੈਂ ਇੰਨਾ ਹੀ ਕਹਿ ਸਕਦਾ। ਅੰਮ੍ਰਿਤਸਰ ਦੇ ਖਾਸਾ ਦੇ ਵਿੱਚ ਵੀ ਤਕਰੀਬਨ ਸਾਢੇ ਪੰਜ ਵਜੇ ਦੇ ਨੇੜੇ ਤੇੜੇ ਦੋ ਡਰੋਨ ਆਏ ਸੀਗੇ, ਉਹਨਾਂ ਨੂੰ ਇੰਡੀਅਨ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਹਨੇ ਸਿੱਟ ਲਿਆ ਹੈਗਾ। ਇਹ ਹਜੇ ਤੱਕ ਦੀਆਂ ਅਪਡੇਟਾਂ ਨੇ ਗੁਰਪ੍ਰੀਤ।
ਜੀ, ਸੋ ਇਹ ਸਨ ਜੰਗ ਦੇ ਨਾਲ ਮੁਤਲਕ ਸਾਰੀਆਂ ਅੱਜ ਦੀਆਂ ਜਾਣਕਾਰੀਆਂ। ਇਸ ਤੋਂ ਇਲਾਵਾ ਕੋਈ ਹੋਰ ਅਹਿਮ ਖਬਰਾਂ, ਕਿਉਂਕਿ ਜੰਗ ਦੇ ਵਿੱਚ ਬਹੁਤ ਸਾਰੀਆਂ ਅਹਿਮ ਹੋਰ ਗੱਲਾਂ ਛੁਪ ਜਾਂਦੀਆਂ ਨੇ, ਬਹੁਤ ਅਹਿਮ ਮੁੱਦੇ ਛੁਪ ਜਾਂਦੇ ਨੇ, ਕੋਈ ਹੋਰ ਅੱਜ ਦੀ ਵੱਡੀ ਅਪਡੇਟ ਹੋਵੇ?
ਆ ਵੱਡੀ ਅਪਡੇਟ ਦੋ ਨੇ। ਇੱਕ ਤਾਂ ਮਤਲਬ ਕਰੋਨਾ ਵੇਲੇ ਜਿੰਨੇ ਲੋਕਾਂ ਦੀ ਡੈਥਸ ਹੋਈਆਂ ਨੇ ਉਹਨਾਂ ਬਾਰੇ ਕਈ ਦਾ ਹਿੰਦੂ 'ਚ ਵੀ ਖਬਰ ਆਈ ਹੈ, ਮਿੰਟ 'ਚ ਵੀ ਖਬਰ ਛਪੀ ਹੈ ਕਿ ਇੱਕੀ ਲੱਖ ਲੋਕ ਇੰਡੀਆ ਦੇ ਕਰੋਨਾ ਦੇ ਵਿੱਚ ਮਾਰੇ ਗਏ ਸੀਗੇ। ਸਭ ਤੋਂ ਜ਼ਿਆਦਾ ਗੁਜਰਾਤ ਤੋਂ ਗੁਜਰਾਤ ਤੋਂ ਲੋਕਾਂ ਦੀ ਡੈਥ ਹੋਈਆਂ ਸੀ। ਇੱਕੀ ਲੱਖ ਲੋਕਾਂ ਦਾ ਜਿਹੜਾ ਇੱਕ ਡੇਟਾ ਹੈਗਾ, ਯਾਨੀ ਕਿ two point one million people died in corona in India. ਤੇ ਇੱਕ ਤਾਂ ਇਹ ਵੱਡੀ ਖਬਰ ਹੈ ਜੀ ਜਿਹੜੀ ਲੋਕ ਦਬ ਰਹੀ ਹੈ। ਤੇ ਦੂਜਾ ਦੂਜੀ ਖਬਰ ਇਹ ਹੈ ਕਿ ਇੰਡੀਆ ਵੱਲੋਂ ਤਕਰੀਬਨ ਅੱਠ ਹਜ਼ਾਰ ਟਵਿੱਟਰ ਅਕਾਊਂਟਸ ਨੂੰ ਬੰਦ ਕਰਨ ਵਾਸਤੇ ਐਕਸ ਨੂੰ ਭੇਜਿਆ ਗਿਆ ਹੈਗਾ। ਤੇ ਦਾ ਵਾਇਰ ਵਰਗੇ ਜਿਹੜੇ ਚੈਨਲ ਸੀਗੇ ਜੋ ਵਧੀਆ ਚੀਜ਼ਾਂ ਦਿਖਾ ਰਹੇ ਸੀ, ਉਹਨਾਂ ਦਾ ਅੱਜ ਵੈਬਸਾਈਟ ਨੂੰ ਬੰਦ ਕਰ ਦਿੱਤਾ ਗਿਆ ਹੈਗਾ, ਜਿਹੜੀਆਂ ਠੀਕ ਖਬਰਾਂ ਦਿਖਾ ਰਹੀ ਹੈ ਦਿਖਾ ਰਹੀ ਸੀ। ਇਸ ਹਿਸਾਬ ਨਾਲ ਕਸ਼ਮੀਰ ਟਾਈਮਸ ਦੇ ਜਿਹੜੀ ਐਡੀਟਰ ਰਹੇ ਨੇ ਅਨੁਰਾਧਾ ਭਸੀਨ, ਜਿਹਨੂੰ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈਗਾ ਕਿ ਬਹੁਤ ਵਧੀਆ ਪੱਤਰਕਾਰ ਨੇ ਜੰਮੂ ਕਸ਼ਮੀਰ ਦੇ ਕਸ਼ਮੀਰ ਮਾਮਲਿਆਂ ਤੇ, ਅਨੁਰਾਧਾ ਭਸੀਨ ਦਾ ਜਿਹੜਾ ਟਵਿੱਟਰ ਅਕਾਊਂਟ ਹੈ ਉਹਨੂੰ ਵੀ ਅੱਜ ਵਿਦਹੈਲਡ ਕਰ ਦਿੱਤਾ ਗਿਆ ਹੈਗਾ। ਇਹ ਕੁਝ ਅਹਿਮ ਜਾਣਕਾਰੀਆਂ ਸੀਗੀਆਂ। ਮੈਨੂੰ ਲੱਗ ਰਿਹਾ ਹੈਗਾ ਕਿ ਇਹ ਅੱਜ ਜ਼ਿਆਦਾ ਜਿਨ੍ਹਾਂ ਬਾਰੇ ਗੱਲ ਨਹੀਂ ਹੋ ਰਹੀ।
ਜੀ, ਸੋ ਇਸੇ ਦੇ ਨਾਲ ਆਪਾਂ ਅਲਵਿਦਾ ਲੈਂਦੇ ਹਾਂ ਸਰੋਤਿਆਂ ਦੇ ਕੋਲੋਂ। ਸੋ ਅੱਜ ਦੀਆਂ ਅਹਿਮ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਿਆ, ਆਪਣੇ ਵਿਚਾਰ ਰਾਏ ਟਿੱਪਣੀਆਂ ਤੁਸੀਂ ਸਾਂਝਾ ਕਰ ਸਕਦੇ ਹੋ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।